ये कपड़ा देना मेरे को।
ਬਾਪੂ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ? ਠੀਕ ਹੋ? ਕੀ ਨਾਂ ਤੁਹਾਡਾ? ਨਾਮ ਕੀ ਹੈ ਤੁਹਾਡਾ?
नाम तो मेरा रतन प्रसाद शर्मा।
ਅਸੀਂ ਮਦਦ ਕਰਨ ਆਏ ਆ ਤੁਹਾਡੀ, ਮਦਦ ਕਰਨ ਆਏ ਆ ਤੁਹਾਡੀ ਅਸੀਂ।
हाँ?
ਕੋਈ ਚਾਹ ਪਾਣੀ ਪੀਣਾ, ਰੋਟੀ ਪਾਣੀ ਖਾਣੀ ਆ?
खाना है।
ਕੀ ਖਾਣਾ ਦੱਸੋ?
जो आपकी इच्छा वही दे दो, खा लूंगा।
ਰੋਟੀ ਖਾਓਗੇ? ਰੋਟੀ ਠੀਕ ਆ, ਪੈਸੇ ਨਹੀਂ ਲੈਣੇ?
खा लूंगा। यही पैसे दे दो, रोटी खाऊंगा।
ਅੱਛਾ, ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ? कहाँ के रहने वाले हो?
नेपाल गाँव।
नेपाल कहाँ, कौन सा जिला
अर्घा खांची।
है?
अर्घा खांची है।
अरे खाची,
अर्घा खांची।
अर्गा खाची, ठीक है। बाबा नाम क्या है तुम्हारा?
मेरा नाम रतन प्रसाद शर्मा।
है?
रतन प्रसाद शर्मा।
रतन रतन प्रसाद शर्मा, ठीक है बाबा, लिफाफा फड़ा दे बाबे का।
हाँ जी।
ठीक है बाबा। बाबा घर जाना चाहोगे? गांव गांव घर जाना है अपना नेपाल?
पैसा आए नहीं।
हम दे देंगे पैसा, टिकट करवा देंगे,
अभी रहना दे दो,
ट्रेन का टिकट करवा देंगे हम।
अभी रहना दे दो, बाद में जाएंगे।
हैं?
अभी रहना दे दो, बाद में जाऊंगा।
बाद में जाओगे? गांव में है कोई बच्चे बुच्चे हैं तुम्हारे कोई?
तीन लड़की बेटी है।
तीन बेटी है, क्या करती हैं? स्कूल जाती हैं, पढ़ती हैं, कहाँ है? कि शादी हो गया?
शादी हो गई, एक पढ़ती है।
एक पढ़ती है। तो तुम ऐसे जहां पे बाबा क्यों रह रहे हो इतनी गंदगी में, बिना कपड़े के लेटे थे बिल्कुल नग्न अवस्था में?
कपड़े तो पास है।
नहीं, अभी तो उन लोगों ने डलवा दिए कपड़े जो हमें।
मैं आए तो मेरे ही है।
तुम्हारे ही है?
हाँ।
ठीक है बाबा, ठीक है, तुम्हारा ही है, तुम्हारा ही है बाबा, तुम्हारा ही है।
मैं और किसका है? कुछ खाना खिला दो थोड़ा।
खाना खाओगे? चलो हमारे साथ, तेरे को खाना खिलाते हैं हम। चलो उठो, चलो चप्पल पहनो, चलते हैं, खाना खिलाते हैं, वहां होटल में चलते हैं, होटल में चलते हैं, चलो ਚਲੋ।
नहीं खिला दो, मैं यही खा लूंगा।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਨੇਪਾਲ ਦਾ ਦੱਸਦੇ ਨੇ ਆਪਣੇ ਆਪ ਨੂੰ ਸ਼ਰਮਾ ਜੀ, ਤੇ ਹਾਲਤ ਬਹੁਤ ਖਰਾਬ ਆ, ਬਦਤਰ ਆ। ਤੇ ਇੱਥੇ ਸਾਨੂੰ ਕਾਲ ਆਈ ਸੀ, ਵੀਡੀਓ ਬਣਾ ਕੇ ਭੇਜੀ ਸਾਡੇ ਟੀਮ ਦੇ ਮੈਂਬਰ ਨੇ। ਇਧਰ ਆ ਜਾਓ ਅਮਨ।
ਆਪਣਾ ਗੌਰਵ ਮੈਡੀਕਲ ਵਾਲੇ ਵਿੱਚ।
ਹਾਂ, ਗੌਰਵ ਵਾਲਾ ਨੇ ਭੇਜੀ। ਤੁਸੀਂ ਦੱਸ ਦਿਓ ਕਿਵੇਂ, ਮਤਲਬ ਕਿ- ਕਦੋਂ ਦਾ ਇਹ ਇੱਥੇ ਆ?
ਇਹ ਹੋ ਗਏ ਪੰਦਰਾਂ ਵੀਹ ਦਿਨ ਹੋ ਗਏ ਜੀ। ਪਹਿਲਾਂ ਉੱਧਰ ਸੀਗੇ ਜੀ ਤੇ ਫਿਰ ਦੋ ਚਾਰ ਦਿਨਾਂ ਤੋਂ ਉੱਧਰ ਨੂੰ ਇੱਧਰ ਆ ਗਏ।
ਹਾਂਜੀ, ਇੱਥੇ ਇਦਾਂ ਹੀ ਪਏ ਨੇ?
ਹਾਂਜੀ, ਇੱਥੇ ਪਏ।
ਹਾਂਜੀ, ਇਦਾਂ ਹੀ ਪਏ ਰਹਿੰਦੇ ਵੀਰੇ।
ਹਾਂਜੀ, ਇੱਥੇ ਇੱਥੇ ਪਏ ਰਹਿੰਦੇ। ਹਾਂਜੀ।
ਤੁਹਾਡੀ ਦੁਕਾਨ ਕਿਹੜੀ ਆ? ਅਰਪਣ। ਇੱਕ ਇਕੱਲਾ ਹੀ ਹੈਗਾ, ਕੋਈ ਨਾਲ ਸੀ ਇਹਦੇ? ਕੱਲ ਜਿਵੇਂ ਵੀਡੀਓ ਆਈ ਸੀ, ਬਿਨਾਂ ਕੱਪੜਿਆਂ ਤੋਂ ਪਿਆ ਸੀ, ਬਿਲਕੁਲ ਨੰਗਾ। ਸ਼ਰਾਬ ਸ਼ਰੂਬ ਪੀਂਦਾ ਕੋਈ ਜਾਂ ਕੀ ਕਰਦਾ?
ਪੁਰਾਣੀ ਗੱਲ ਹੈ।
ਓਕੇ, ਨਸ਼ਾ ਕੋਈ ਨਹੀਂ ਕਰਦਾ। ਖੁਰਕ ਪਈ ਹੋਈ ਪੂਰੀ ਬਾਡੀ ਤੇ।
ਹਾਂ, ਹੁਣ ਤਾਂ ਹੀ ਲਾਤੇ ਜੀ ਕੱਪੜੇ ਸਾਰੇ।
ਖਾਜ ਹੋ ਰਹੀ ਸੀ, ਬੋਡੀ ਸਕਿਨ ਖਰਾਬ ਹੋਈ ਹੋਈ ਹੈ।
ਇੰਨੀ ਵੀਡੀਓ ਬਣਾ ਕੇ ਭੇਜੀ।
ਤੁਸੀਂ ਭੇਜੀ ਸੀ? Thank you brother. ਕੀ ਨਾਂ ਤੁਹਾਡਾ? ਦੀਪੇ ਵੀਰੇ, ਧੰਨਵਾਦ ਤੇਰਾ ਛੋਟੇ ਵੀਰੇ, ਬਹੁਤ ਬਹੁਤ ਸ਼ੁਕਰੀਆ।
अभी रहना दे दो।
ਅੱਛਾ ਜੀ, ਪੂਰੀ ਸਕਿਨ ਖਰਾਬ ਹੋਈ ਹੋਈ ਆ ਨਾ ਇਹਦੇ?
नहीं, यही यही ला दो।
ਦੇਖੋ ਜੀ, ਪੂਰੀ ਬਾਡੀ ਦੇ ਉੱਤੇ ਨਾ ਸਾਰੇ ਸਕਿਨ ਖਰਾਬ ਹੋਈ ਹੋਈ ਆ, ਜਿਹਦੇ ਕਰਕੇ ਇਹਦੇ ਖਾਜ ਹੁੰਦੀ ਆ।
कपड़े उतार, कपड़े उतारा हुआ है।
ਪੈਰ ਵੀ ਗਲੇ ਪਏ ਆ ਇਹਦੇ, ਸਕਿਨ ਪੈਰਾਂ ਦੀ ਵੀ, ਹੱਥਾਂ ਤੇ ਵੀ। ਆ ਦੇਖੋ, ਸਾਰੇ ਖਾਜ ਦੇ ਨਾਲ ਨਾ ਮਾਸ ਲਹੀ ਜਾਂਦਾ। ਤੇ ਇਹ ਪਰਦੇਸੀ ਆ, ਆਊਟ ਆਫ ਕੰਟਰੀ ਆ, ਨੇਪਾਲ ਦਾ ਰਹਿਣ ਵਾਲਾ ਵਿਚਾਰਾ। ਬਹੁਤ ਸਾਰੇ ਨੇਪਾਲੀ ਭਰਾ ਸਾਡੇ ਇੱਥੇ ਪੰਜਾਬ ਦੇ ਵਿੱਚ ਆਉਂਦੇ ਨੇ ਆਪਣੀ ਕਿਰਤ ਕਮਾਈ ਵਾਸਤੇ, ਆਪਣੇ ਬੱਚਿਆਂ ਦੇ ਚੰਗਾ ਜੀਵਨ ਜਾਪਨ ਵਾਸਤੇ, ਮਿਹਨਤ ਮਜ਼ਦੂਰੀ ਕਰਨ ਵਾਸਤੇ।
संतरे ला दो, संतरे खा लूंगा।
ਪਰ ਜਦੋਂ ਕਈ ਵਾਰੀ ਕਿਸੇ ਦੇ ਹਾਲਾਤ ਇਸ ਤਰ੍ਹਾਂ ਹੋ ਜਾਂਦੇ ਆ, ਅੱਜ ਸਾਡਾ ਸਮਾਜ ਇੰਨਾ ਸੈਲਫਿਸ਼ ਹੋ ਗਿਆ ਵੀ ਕੋਈ ਦੂਸਰੇ ਦੀ ਬਾਂਹ ਫੜ ਕੇ ਰਾਜੀ ਨਹੀਂ ਹੈਗਾ।
हाँ, संतरे ला दो। कहाँ जाना है, जाने हिम्मत है नहीं। संतरे ला दो, रोटी बाद में खाऊंगा।
ਤੇ ਫਿਰ ਜਦੋਂ ਕੋਈ ਬੰਦਾ ਇਸ ਤਰ੍ਹਾਂ ਦੀ ਕੰਡੀਸ਼ਨ ਜਾਂਦਾ,
ਅੰਗੂਰ ਖਾਏਗਾ।
अंगूर ला दो, थोड़े थोड़े से अंगूर ला दो।
ਉਹਦੀ ਹਾਲਤ ਹੋਰ ਬਦ ਤੋਂ ਬਦਤਰ ਹੋ ਜਾਂਦੀ ਹੈ। ਕੋਈ ਉਹਨੂੰ ਪੁੱਛਣ ਵਾਲਾ ਨਹੀਂ, ਕੋਈ ਉਹਨੂੰ ਦੇਖਣ ਵਾਲਾ ਨਹੀਂ। ਫਿਰ ਸਾਡਾ ਸਿਸਟਮ ਵੀ ਨਹੀਂ ਕੰਮ ਕਰ ਰਿਹਾ। ਕੋਈ ਜਾਂ ਤਾਂ ਹੋਵੇ ਚਲੋ ਲੋਕ ਨਹੀਂ ਧਿਆਨ ਦਿੰਦੇ ਤਾਂ ਸਿਸਟਮ ਕੰਮ ਕਰੇ, ਹਸਪੀਟਲ 'ਚ ਐਡਮਿਟ ਕਰਾਇਆ ਜਾਵੇ, ਉੱਥੇ ਪ੍ਰੋਪਰ ਟ੍ਰੀਟਮੈਂਟ ਹੋਵੇ, ਇਹਦੀ ਕੇਅਰ ਹੋਵੇ। ਇਦਾਂ ਦਾ ਵੀ ਕੋਈ ਸਿਸਟਮ ਨਹੀਂ ਕੰਮ ਕਰਦਾ।
ये अंगूर ला दो, ये एक परोठा ला दो, ज्यादा कुछ नहीं है।
ਹੁਣ ਵੋਟਾਂ ਆ ਗਈਆਂ, ਹੁਣ ਆਹ ਤਿੰਨ ਚਾਰ ਮਹੀਨੇ ਇੱਥੇ ਪੂਰਾ ਬਾਜ਼ਾਰ ਗਰਮ ਰਹਿਣਾ ਵੋਟਾਂ ਦਾ, ਪੂਰਾ ਇੱਥੇ ਵੋਟਾਂ ਦਾ, ਲੋਕਾਂ ਦਾ, ਲੋਕਤੰਤਰ ਦਾ ਘਾਣ ਹੋਣਾ ਇੱਥੇ।
आप ही ला दो, रख दो इसमें।
ਪਰ ਅਸਲੀਅਤ ਦੇ ਵਿੱਚ ਜ਼ਿੰਦਗੀ ਸਾਡੀ ਇਦਾਂ ਹੀ ਰਹਿਣੀ। ਜਿਹੜੀ ਹਾਲਤ 'ਚ ਅੱਜ ਇਹ ਬੰਦਾ ਪਿਆ, ਇਹਨਾਂ ਦੀ ਜ਼ਿੰਦਗੀ 'ਚ ਕੋਈ ਸੁਧਾਰ ਨਹੀਂ ਆਉਣਾ। ਪਝੱਤਰ ਸਾਲ ਹੋ ਗਏ ਸਾਨੂੰ ਆਜ਼ਾਦ ਹੋਇਆਂ ਨੂੰ, ਪਤਾ ਨਹੀਂ ਕਿੰਨੀ ਵਾਰ ਅਸੈਂਬਲੀਆਂ ਚੁਣ ਲਈਆਂ, ਕਿੰਨੀ ਵਾਰੀ ਰਾਜ ਸਭਾ, ਵਿਧਾਨ ਸਭਾ ਹੋ ਚੁੱਕੀ ਆ, ਪਰ ਆਮ ਬੰਦਾ ਬਦ ਤੋਂ ਬਦਤਰ ਹਾਲਾਤਾਂ 'ਚ ਹੀ ਪਿਆ ਹੈ। ਤੇ ਸਾਡੀ ਬੇਨਤੀ ਆ, ਹੁਣ ਜਿਹੜੀਆਂ ਇਲੈਕਸ਼ਨਾਂ ਆ ਰਹੀਆਂ, ਲੋਕਾਂ ਨੂੰ ਬੇਨਤੀ ਆ ਭਾਈ, ਜਿਨ੍ਹਾਂ ਨੂੰ ਵੋਟਾਂ ਪਾਉਣੀਆਂ ਉਹਨਾਂ ਨੂੰ ਪੁੱਛੋ ਵੀ ਤੁਸੀਂ ਸਾਡੇ ਲਈ ਕੀ ਇੰਤਜ਼ਾਮ ਕਰ ਰਹੇ ਹੋ, ਸਾਡੇ ਲਈ ਕਿਹੜੇ ਤੁਸੀਂ ਇਸ ਤਰ੍ਹਾਂ ਦੇ ਉਪਰਾਲੇ ਕਰੋਗੇ ਜਿਹਦੇ ਨਾਲ ਸਾਡੀ ਜ਼ਿੰਦਗੀ ਦੇ ਵਿੱਚ ਸੁਧਾਰ ਆਊਗਾ, ਜਾਂ ਜਿਹੜੇ ਆਮ ਲੋਕ ਇਸ ਤਰ੍ਹਾਂ ਦਾ ਜੀਵਨ ਬਤੀਤ ਕਰਦੇ ਆ ਉਹਨਾਂ ਦੀ ਜ਼ਿੰਦਗੀ ਵਾਸਤੇ ਕੀ ਤੁਸੀਂ ਬਿਹਤਰ ਉਪਰਾਲੇ ਕਰ ਰਹੇ ਹੋ।
चलो अंगूर ला दो।
ਇਹ ਜ਼ਰੂਰ ਸਵਾਲ ਕਰਿਆ ਕਰੋ ਤਾਂ ਜੋ ਇੱਕ ਚੰਗਾ ਸਮਾਜ ਸਿਰਜ ਸਕੀਏ, ਚੰਗਾ ਸੋਹਣਾ ਪੰਜਾਬ। ਸਾਡੇ ਪੰਜਾਬ ਦੀਆਂ ਇਦਾਂ ਦੀਆਂ ਤਸਵੀਰਾਂ ਦੇਖ ਕੇ ਸ਼ਰਮ ਆਉਂਦੀ ਆ ਆਪਣੇ ਆਪ ਨੂੰ ਵੀ, ਵੀ ਸਾਡੇ ਪੰਜਾਬ ਦੇ ਵਿੱਚ ਇੱਕ ਪੰਦਰਾਂ ਦਿਨਾਂ ਤੋਂ ਬੰਦਾ ਏਦਾਂ ਹੀ ਘੁੰਮ ਰਿਹਾ ਨੰਗਾ, ਏਦਾਂ ਹੀ ਸੜਕਾਂ ਤੇ ਲਿਟ ਰਿਹਾ, ਤੜਫ ਰਿਹਾ, ਖਾਜ ਕਰ ਰਿਹਾ। ਲੁਧਿਆਣੇ ਦਾ ਸਭ ਤੋਂ ਵੱਡਾ ਹਸਪਤਾਲ ਆ ਦਇਆਨੰਦ ਹਸਪੀਟਲ ਡੀਐਮਸੀ, ਜਿੱਥੇ ਦੁਨੀਆ ਭਰ ਤੋਂ ਲੋਕ ਇਲਾਜ ਕਰਾਉਣ ਆਉਂਦੇ ਨੇ, ਤੇ ਉਹਦੇ ਬਾਹਰ ਪਿਆ ਇਹ ਬੰਦਾ ਇੱਕ ਛੋਟੀ ਜਿਹੀ ਸਮੱਸਿਆ ਕਰਕੇ ਤੜਫ ਰਿਹਾ।
ਇਹਦੀ ਮਦਦ ਕਰਨ ਵਾਸਤੇ ਕੋਈ ਉਪਰਾਲਾ ਨਹੀਂ, ਕੋਈ ਸਿਸਟਮ ਨਹੀਂ। ਕਿਉਂ? ਕਿਉਂਕਿ ਅਸੀਂ ਖੁਦ ਆਪਣੇ ਆਪ ਵਾਸਤੇ ਸੋਚਦੇ ਹਾਂ, ਅਸੀਂ ਸੈਲਫਿਸ਼ ਹੋ ਗਏ ਹਾਂ। ਇਸ ਕਰਕੇ ਸਾਨੂੰ ਵੀ ਕੋਈ ਫਰਕ ਨਹੀਂ ਪੈਂਦਾ, ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਇਹਨਾਂ ਦੀ ਜ਼ਿੰਦਗੀ 'ਚ ਜੋ ਮਰਜ਼ੀ ਹੋਵੇ, ਸਾਨੂੰ ਕੋਈ ਫਰਕ ਨਹੀਂ ਪੈਂਦਾ ਕਿਸੇ ਨੂੰ। ਤਾਂ ਹੀ ਇਹ ਹਾਲਾਤ ਬਣੇ। ਧੰਨਵਾਦ ਕਰਦੇ ਹਾਂ ਵੀਰ ਉਹਨਾਂ ਦਾ ਜਿਨ੍ਹਾਂ ਨੇ ਵੀਡੀਓ ਬਣਾ ਕੇ ਭੇਜੀ ਆ।
ਯਾਰ, ਬਾਕੀ ਸਮਾਨ ਸੀ ਕੱਲ ਪਰਸੋਂ ਸਮਾਨ ਬੜਾ ਸੀਗਾ ਪਹਿਲੇ, ਪਰ ਬਹੁਤ ਸਮਾਨ ਸੀ।
ਤੇ ਹੋਰ ਸਮਾਨ ਵੀ ਸੀ ਬਾਪੂ? ਸਮਾਨ ਕਿੱਥੇ ਤੇਰਾ ਜਿਹੜਾ ਤੇਰੇ ਕੋਲ ਸਮਾਨ ਸੀ, ਕਿੱਥੇ ਗਏ ਕੱਪੜੇ,
हैं?
ਕੰਬਲ, ਰਜਾਈਆਂ, ਬੈਗ ਵੱਡੇ
ਕੰਬਲ ਕੁੰਬਲ, ਰਜਾਈਆਂ, ਬੈਗ
उधर रखा हुआ है वो। मैं मैं तो हॉस्पिटल मैं तो हॉस्पिटल में था, उधर रख रखा हुआ है।
ਉਠਾਏ ਕਿਸ ਨੇ ਵਹਾਂ ਸੇ ਪਾਰਕ
ਕਿੱਥੇ? ਪਾਰਕ 'ਚ ਰੱਖਿਆ? ਪਾਰਕ 'ਚ ਰੱਖਿਆ ਹੋਇਆ?
पार्क पार्क ही, हाँ, पार्क में जो है उधर रख रख दिया और
ਵਾਹ ਰੱਖਾ ਹੈ।
ਉਹਨਾਂ ਨੂੰ ਆਣਾ ਹੈ ਕੀ ਕਰਨਾ, ਇਨਸਾਫ ਕਰਨਾ।
मैंने नहीं रखा।
ਚਲੋ,
ਬਾਬਾ ਤੁਸੀਂ ਕੱਪੜੇ ਵਗੈਰਾ ਜਿਹੜੇ ਤੇਰੇ ਕੋਲੇ ਸੀ, ਬੈਗ ਬੂਗ, ਟੈਚੀ ਟੂਚੀ, ਉਹਦੇ ਵਿੱਚ ਤੇਰੇ ਕੋਈ ਕਾਗਜ਼ ਤਾਂ ਨਹੀਂ ਸੀਗੇ, ਆਧਾਰ ਕਾਰਡ ਵਗੈਰਾ?
हाँ, नहीं, मेरा नागरिकता था, घर घर ही छोड़ के आया था।
ਘਰੇ ਛੋੜਾ ਹੈ ਆਧਾਰ ਕਾਰਡ?
हाँ,
ਠੀਕ ਹੈ, ਚਲੋ ਫਿਰ ਚਲਤੇ हैं। आ जा ਬਾਬਾ, ਉਠੋ, ਖੜੇ ਹੋ ਜਾ।
ਉਹ ਮੁੰਡਾ ਨਹੀਂ ਜਿਹੜਾ ਚੁੱਕ ਕੇ ਲੈ ਗਿਆ ਛੇ ਮਹੀਨੇ ਪਹਿਲੇ, ਮੁੰਡਾ ਵਧੀਆ ਹੋ ਗਿਆ ਬਾਹਰ ਮੁੰਡਾ, ਪੈਰੀ
इधर घूमते हैं,
ਬਿਲਕੁਲ ਠੀਕ ਹੈ ਜੀ।
ਪੈਂਦਾ ਰੋਜ਼। ਉਹ ਅਗਰਵਾਲ ਸੀ ਕਿਹੜਾ ਆ
ਹਾਂਜੀ ਹਾਂਜੀ, ਹੁਣ ਤਾਂ ਠੀਕ ਹੈ ਜੀ ਉਹ।
चलने की
ਲੱਗ ਗਿਆ। ਹਾਂ, ਵਧੀਆ ਵਧੀਆ ਹੋ ਗਿਆ। ਮਰ ਗਿਆ ਸੀ ਉਹ, ਇਹਦਾ ਹਾਲ ਫਿਰ ਠੀਕ ਆ ਉਹਨਾਂ ਨੂੰ।
ਹੂੰ, ਆ ਜਾ ਵੀਰੇ, ਆ ਜਾ। ਤੇ ਅਸੀਂ ਇਸ ਪਰਦੇਸੀ ਵੀਰ ਨੂੰ ਆਪਣੇ ਨਾਲ ਸੁਪਨਿਆਂ ਦੇ ਘਰ ਲੈ ਕੇ ਚੱਲੇ ਆ, ਯਾਨੀ ਕਿ ਵਿਚਾਰੇ ਦੀ ਲੱਤਾਂ 'ਚ ਜਾਨ ਨਹੀਂ।
चलने की हिम्मत नहीं है मेरा तो। और पानी की बोतल ले
ਉਹ ਹੈ ਪਾਣੀ ਔਰ ਲੈ ਦੇਤਾ ਹੂੰ ਮੈਂ ਬਾਬਾ, ਔਰ ਲੈ ਲੈਂਗੇ ਪਾਣੀ। ਇਹ ਵਿਚਾਰੇ ਦੀਆਂ ਲੱਤਾਂ 'ਚ ਵੀ ਜਾਨ ਨਹੀਂ ਬਚੀ ਵੀ ਤੁਰ।
दवाई दवाई खाना।
ਨਹੀਂ, ਪੈਸੇ ਨਹੀਂ ਚਾਹੀਦੇ ਬਾਬਾ, ਰੁਕ ਜਾਓ ਬਾਬਾ, ਰੁਕ ਰੁਕ ਜਾਓ, ਰੁਕ ਰੁਕ ਜਾਓ, ਰੁਕ ਤਾਂ ਜਾਓ, ਰੁਕ
ਨਹੀਂ ਬਾਬਾ ਜੀ, ਨਹੀਂ ਲੈਂਦੇ।
ਰੁਕ ਤਾਂ ਜਾਓ। ਕੋਈ ਫਰੂਟ ਫਰਾਟ ਲੈ ਦਿਓ ਇੱਥੋਂ, ਸਮਾਨ ਲੈ ਦਿਓ ਕੋਈ ਬਾਬਾ ਜੀ, ਫਰੂਟ ਲੈ ਦਿਓ, ਸਿਓ ਲੈ ਦਿਓ ਇੱਥੋਂ, ਉਹ ਸਿਓ ਲੈ ਦਿਓ, ਸਿਓ ਲੈ ਦਿਓ।
ਕਮਲਾ ਕੁਰਸੀਆਂ ਪਾਸੇ ਕਰ।
ਬੋਤਲਾਂ ਕੱਢ ਪਰ ਥੱਲੇ ਪਾਣੀ ਵਾਲੀ ਆਹ ਫੜਾ ਦੇ ਪੁੱਤ ਪਹਿਲਾਂ, ਚੰਗੇ ਨਾਲ ਖਾਲੀ ਕਰ। ਸਤਿ ਸ਼੍ਰੀ ਅਕਾਲ ਵੀਰ ਜੀ।
खाली ना करो पानी।
ਪੈਸੇ ਨਹੀਂ ਜੀ ਲੈਂਦੇ ਆਪਾਂ, ਪੈਸੇ ਲੈਂਦੇ ਨਹੀਂ, ਲੈਂਦੇ ਨਹੀਂ ਵੀਰ ਜੀ ਆਪਾਂ।
ਸੇਵਾ ਪਾਉਣੀ ਹੈ, ਸੇਵਾ ਪਾਉਣੀ ਭਾਈ। ਹਾਂਜੀ।
ਕੋਈ ਸਮਾਨ ਲੈ ਦਿਓ, ਫਰੂਟ ਲੈ ਦਿਓ ਵੀਰ ਜੀ, ਫਰੂਟ ਲੈ ਦਿਓ।
ਉਹ ਜਿਹੜਾ ਪਾਰਕ ਵਾਲਾ ਮੁੰਡਾ ਨਾ ਜਿਹੜਾ ਉਹ ਸਮਾਨ ਪੁੱਛ ਲਿਆ ਕਿੱਧਰ
ਹਾਂਜੀ ਵੀਰ ਜੀ, ਪਹਿਲਾਂ ਇਹਨਾਂ ਨੂੰ
ਉਹਨੇ ਵੀਰੇ ਚਲਾਉਣੇ ਦੋ ਮਿੰਟ।
ਖੜ ਜੀ ਬਾਪੂ, ਖੜ ਜੀ, ਆਪਾਂ ਹੱਥ ਪੁੱਤ, ਹੱਥ ਪਾ। ਨਹੀਂ ਨਹੀਂ ਬਾਪੂ, ਕੋਈ ਨੀ।
चप्पल की क्या
ਚੱਪਲ ਉਤਾਰ ਦੇ, ਆ ਵੀ ਚੱਪਲ ਉਤਾਰ ਦੇ ਬਾਬਾ, ਇੱਥੇ ਰੱਖ ਲੈ, ਕੰਬਲ ਚੱਕ ਦੇ, ਗਾਂਹ ਕਰ ਦੇ ਕੰਬਲ।
मोटे कमल है
ਸਾਰੀ ਰਾਤ ਦੇਖਿਆ ਬਿਨਾਂ ਕੰਬਲ ਤੋਂ ਦੇਖੋ ਉੱਥੇ ਬੈਠਾ ਰਿਹਾ, ਐਂ ਕੰਬਦਾ ਰਿਹਾ।
ਇੱਥੇ ਬਹਿ ਜਾ ਉੱਪਰ ਪੁੱਤ, ਉਹ ਕਢਾਉਂਦਾ ਪੇਪਰ, ਤੂੰ ਕਢਾ ਕੇ ਲਵਾ। ਤੇ ਬਸ ਇੰਨੀਆਂ ਕੁ ਬੇਨਤੀਆਂ ਸਾਡੀਆਂ, ਆਪਣੇ ਆਸ-ਪਾਸ ਜ਼ਰੂਰ ਖਿਆਲ ਕਰਿਆ ਕਰੋ ਸਾਰੇ। ਆਪਣੇ ਆਸ-ਪਾਸ ਹੀ ਇਸ ਤਰ੍ਹਾਂ ਦੇ ਲੋਕ ਤੜਫਦੇ ਨੇ, ਆਪਣੇ ਆਸ-ਪਾਸ ਹੀ ਲੋਕ ਜ਼ਿੰਦਗੀਆਂ ਨਰਕ ਵਾਲੀਆਂ ਕੱਟਦੇ ਨੇ। ਪਰ ਜੇ ਅਸੀਂ ਉਪਰਾਲਾ ਕਰੀਏ ਤਾਂ ਹੀ ਕੋਈ ਹੋਰ ਤੁਹਾਡੇ ਨਾਲ ਲੱਗ ਕੇ ਉਪਰਾਲੇ 'ਚ ਸਾਥ ਦੇਵ ਕੇ ਉਹ ਕਾਰਵਾਂ ਬਣ ਜਾਊਗਾ। ਅੱਜ ਸਾਡੇ ਵਰਗੇ ਕਲਯੁਗੀਆਂ ਨੂੰ ਸੱਚੇ ਪਾਤਸ਼ਾਹ ਨੇ ਏਡੀ ਵੱਡੀ ਡਿਊਟੀ ਲਾਤੀ ਆ। ਅਸੀਂ ਤਾਂ ਇੰਨੀ ਔਕਾਤ ਦੇ ਮਾਲਕ ਵੀ ਨਹੀਂ ਸੀਗੇ ਜਿੱਡੀ ਗੁਰੂ ਨੇ ਸਾਡੇ ਤੇ ਕਿਰਪਾ ਕੀਤੀ ਆ। ਤੁਸੀਂ ਵੀ ਜ਼ਰੂਰ ਆਪਣੇ ਆਸ-ਪਾਸ ਖਿਆਲ ਰੱਖੋ, ਲੋੜਵੰਦਾਂ ਦੀ ਮਦਦ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਪੈਨ ਹੈਗਾ? ਪੈਨ ਨਹੀਂ? ਭਾਈ, ਇਹ ਨੰਬਰ ਆਪਣਾ ਭਾਈ ਨੂੰ WhatsApp ਤੇ ਕਰਦਾ।
ਦਿੰਨੇ ਜੀ, ਕਾਰਡ ਦੇ ਦਿੰਦੇ, ਕਾਰਡ ਦੇ ਦਿੰਦੇ।
ਕਾਰਡ ਦੇ।
ਕਾਰਡ ਦੇ ਦਿਓ।